ਤੁਹਾਨੂੰ ਚਾਰ ਤਰੀਕ ਨੂੰ ਪਤਾ ਲੱਗ ਜੂਗਾ। ਇਹੀ ਕਹਿ ਸਕਦੀ ਹਾਂ ਕਿ ਗੁਰੂ ਸਾਹਿਬ ਨੇ ਤੇ ਮਜੀਠੇ ਹਲਕੇ ਦੇ ਲੋਕਾਂ ਨੇ ਹਮੇਸ਼ਾ ਬੜਾ ਸਾਥ ਦਿੱਤਾ ਹੈ।
ਇਹ ਕਿਸ ਤਰ੍ਹਾਂ
ਚਲੋ, ਉਹਨਾਂ ਕੋਲ ਹੋਰ ਕੋਈ ਮੁੱਦੇ ਤਾਂ ਹੈ ਨਹੀਂ, ਤਾਂ ਉਹਨਾਂ ਜਿਹੜਾ ਆਵਾਜ਼ ਚੁੱਕਦਾ ਹੈ ਲੋਕਾਂ ਦੀ, ਉਹਨੂੰ ਹਮੇਸ਼ਾ ਨਿਸ਼ਾਨੇ ਤੇ ਲਿਆ ਜਾਂਦਾ ਹੈ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ, ਤਾਂ ਇਸ ਕਰਕੇ ਵੀ ਹੋ ਸਕਦਾ ਹੈ ਕਿ ਲੋਕ ਜਿਵੇਂ ਗਰਮੀ ਘੱਟ ਹੋਊਗੀ ਉਦੋਂ ਲੋਕ ਨਿਕਲਣਗੇ। ਪਰ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣਾ ਤੁਹਾਡਾ ਸਾਰਿਆਂ ਦਾ ਵੋਟ ਬਹੁਤ ਕੀਮਤੀ ਹੈ, ਸਾਰਿਆਂ ਨੂੰ ਆ ਕੇ ਜ਼ਰੂਰ ਵੋਟ ਪਾਉਣਾ ਚਾਹੀਦਾ ਹੈ। ਤੁਹਾਡਾ ਹੱਕ
ਮੈਮ, ਹਲਕਾ
ਅਕਾਲੀ ਦਲ
ਹੈ, ਬਹੁਤ ਜ਼ਰੂਰੀ ਹੈ ਕਿ ਆ ਕੇ ਵੋਟ ਪਾਓ।
ਹਲਕਾ
ਅਕਾਲੀ ਦਲ ਨੂੰ ਕਿੱਥੇ ਦੇਖ ਰਹੇ ਹੋ ਇਸ ਕੰਪੀਟੀਸ਼ਨ ਦੇ ਵਿੱਚ?
ਅਸੀਂ ਜ਼ਰੂਰ ਬਹੁਤ ਬਹੁਤ ਅੱਛਾ ਕਰਾਂਗੇ ਐਤਕੀ, ਕਿ ਲੋਕਾਂ ਦਾ ਬਹੁਤ ਸਹਿਯੋਗ ਮਿਲਿਆ ਹੈ ਤੇ ਮਜੀਠੇ ਹਲਕੇ 'ਚ ਤਾਂ ਲੋਕ ਹਮੇਸ਼ਾ ਹੀ ਸਾਰਿਆਂ ਨੇ ਬਹੁਤ ਸਾਥ ਦਿੱਤਾ ਹੈ।
ਤੁਹਾਡੇ ਭੈਣ ਜੀ ਵਾਲੀ ਸੀਟ ਦੇ ਉੱਤੇ ਵੀ ਨਜ਼ਰ ਟਿਕੀ ਹੋਈ।
ਮਜੀਠੇ ਹਲਕੇ 'ਚ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਪ- ਜਿਹੜਾ ਪ੍ਰਚਾਰ ਕੀਤਾ ਗਿਆ, ਸੀਐਮ ਸਾਹਿਬ ਵੀ ਰੋਡ ਸ਼ੋਅ ਕਰਦੇ ਨਜ਼ਰ ਆਏ ਨੇ, ਕੁਲਬੀਰ ਸਿੰਘ ਗਿੱਲ ਨਾਲ ਸੀ ਉਦੋਂ ਉਸ ਟਾਈਮ ਦੇ ਉੱਤੇ। ਕੀ ਲੱਗਦਾ ਕਿ ਇਹ ਹਲਚਲ ਜਿਹੜੀ ਹੋਈ ਹੈ ਮਜ- ਮਜੀਠੇ ਦੇ ਵਿੱਚ, ਤੇ ਫਰਕ ਪਊਗਾ ਇਸ ਵਾਰ?
ਤੁਹਾਨੂੰ ਚਾਰ ਤਰੀਕ ਨੂੰ ਪਤਾ ਲੱਗ ਜੂਗਾ। ਇਹੀ ਕਹਿ ਸਕਦੀ ਹਾਂ ਕਿ ਗੁਰੂ ਸਾਹਿਬ ਨੇ ਤੇ ਮਜੀਠੇ ਹਲਕੇ ਦੇ ਲੋਕਾਂ ਨੇ ਹਮੇਸ਼ਾ ਬੜਾ ਸਾਥ ਦਿੱਤਾ
ਆਖਰੀ
ਇਹ ਕਿਸ ਤਰ੍ਹਾਂ ਦੇਖਦੇ ਹੋ, ਹਮੇਸ਼ਾ ਬਿਕਰਮ ਮਜੀਠੀਆ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਹੈ, ਚਾਹੇ
ਹੈ।
ਵਿਧਾਨ ਸਭਾ ਚੋਣ ਵੇਲੇ
ਕੋਈ ਵੀ ਪਾਰਟੀ ਹੋਵੇ, ਕੋਈ ਵੀ ਸਰਕਾਰ ਹੋਵੇ, ਹਮੇਸ਼ਾ ਪਰਚੇ ਦਰਜ ਕਰਕੇ ਅੰਦਰ ਭੇਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਚਲੋ, ਉਹਨਾਂ ਕੋਲ ਹੋਰ ਕੋਈ ਮੁੱਦੇ ਤਾਂ ਹੈ ਨਹੀਂ, ਤਾਂ ਉਹਨਾਂ ਜਿਹੜਾ ਆਵਾਜ਼ ਚੁੱਕਦਾ ਹੈ ਲੋਕਾਂ ਦੀ, ਉਹਨੂੰ ਹਮੇਸ਼ਾ ਨਿਸ਼ਾਨੇ ਤੇ ਲਿਆ ਜਾਂਦਾ ਹੈ।
ਤੁਸੀਂ ਸਮਝਦੇ ਹੋ ਕਿ ਇਹਦੇ ਨਾਲ ਮਜੀਠੀਆ ਔਰ ਉਹਨਾਂ ਦਾ ਪੂਰਾ ਪਰਿਵਾਰ ਹੋਰ ਮਜ਼ਬੂਤ ਹੁੰਦਾ ਜਾਂ ਕਿਤੇ ਨਾ ਕਿਤੇ?
ਦੇਖੋ, ਹੁਣ ਸਾਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਜਿੰਨਾ ਮਰਜ਼ੀ ਨਿਸ਼ਾਨੇ ਲਾ ਲਓ। ਤੁਹਾਨੂੰ।